ਲੋਕ ਸਭਾ ਹਲਕਾ ਸੰਗਰੂਰ ਤੋਂ ਭਾਵੇਂ ਕਿ ਸੁਖਪਾਲ ਸਿੰਘ ਖਹਿਰਾ ਜੋ ਆਮ ਆਦਮੀ ਪਾਰਟੀ ਦੇ ਮੀਤ ਹੇਅਰ ਤੋਂ ਚੋਣ ਹਾਰ ਗਏ ਸੀ, ਪਰ ਸੁਖਪਾਲ ਸਿੰਘ ਖਹਿਰਾ ਵੱਲੋਂ ਵਰਕਰਾਂ ਦੇ ਹੌਸਲੇ ਦੀ ਦਾਦ ਦੇਣ ਲਈ ਤੇ ਉਹਨਾਂ ਦਾ ਧੰਨਵਾਦ ਕਰਨ ਲਈ ਮਲੇਰਕੋਟਲਾ ਦੇ ਐਂਪੀਅਰ ਹੋਟਲ ਵਿੱਚ ਧੰਨਵਾਦੀ ਪ੍ਰੋਗਰਾਮ ਕਰਕੇ ਪਾਰਟੀ ਵਰਕਰਾਂ ਨੂੰ ਹੋਰ ਮਜ਼ਬੂਤ ਹੋ ਕੇ ਲੜਾਈ ਲੜਨ ਦੀ ਗੱਲ ਕਹੀ। ਉਹਨਾਂ ਨੇ ਕਿਹਾ ਕਿ ਮਲੇਰਕੋਟਲਾ ਦੇ ਲੋਕਾਂ ਦਾ ਤੇ ਸਾਬਕਾ ਕੈਬਨਿਟ ਮੰਤਰੀ ਮੈਡਮ ਰਜ਼ੀਆ ਸੁਲਤਾਨਾ ਤੇ ਉਹਨਾਂ ਦੀ ਬੇਟੀ ਨਿਸ਼ਾਤਾ ਅਖਤਰ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਆਪਣੇ ਹਲਕੇ ਵਿੱਚ ਕਾਂਗਰਸ ਪਾਰਟੀ ਨੂੰ ਮਜ਼ਬੂਤ ਬਣਾਇਆ ਹੋਇਆ ਹੈ। ਅੱਗੇ ਹੋਰ ਕੀ ਕਿਹਾ, ਇਹ ਤੁਸੀਂ ਸੁਣੋ।
Just tell someone to take nice picture. Yes.
ਨੌ ਹਲਕੇ ਨੇ ਜੀ, ਉੱਥੇ ਠੀਕ ਆ। ਚਲੋ ਜੀ, ਠੀਕ ਹੈ ਜੀ, ਸੰਗਰੂਰ ਤੋਂ। ਚਲੋ ਜੀ, ਮੇਰੇ ਖਿਆਲ ਸੇ ਸਾਡੇ ਕੋਲ ਸਾਬਕਾ ਐਮਐਲਏ ਮਨੋਜ ਦਾ।
ਮੈਂ ਸਮਝਦੀ ਹਾਂ ਵੀ ਇਹ ਸੁਖਪਾਲ ਖਹਿਰਾ ਜੀ ਦਾ ਘੱਟ ਤੇ ਸੰਗਰੂਰ ਦਾ ਜ਼ਿਆਦਾ ਨੁਕਸਾਨ ਹੋਇਆ ਹੈ। ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਵੀ ਜੋ ਵੀ ਹੁੰਦਾ ਹੈ, ਅੱਲਾ ਦੀ ਮਰਜ਼ੀ 'ਚ ਹੁੰਦਾ ਹੈ, ਉਹਨਾਂ ਦੀ ਮਰਜ਼ੀ ਦੇ ਨਾਲ ਹੁੰਦਾ ਹੈ। ਸਾਨੂੰ ਉਦਾਸ ਨਹੀਂ ਹੋਣਾ ਚਾਹੀਦਾ। ਸਾਨੂੰ ਇਸ
ਔਰ ਇਸ ਮੀਟਿੰਗ ਨੂੰ ਬਹੁਤ ਲੰਬਾ ਕੋਈ ਇਹਦੇ 'ਚ ਨਿਚੋੜ ਕੱਢਣ ਦੀ ਲੋੜ, ਬਰੀਕੀਆਂ 'ਚ ਜਾਣ ਦਾ ਕਿ ਉਹ ਹੋ ਗਿਆ, ਉਹ ਹੋ ਗਿਆ, ਕੁਝ ਨਹੀਂ ਹੋਇਆ। ਇਹ ਜ਼ਿੰਦਗੀ ਦੀ ਇੱਕ ਲੜਾਈ ਸੀਗੀ, ਆਪਾਂ ਲੜੀ ਆ, ਆਪਾਂ ਨਹੀਂ ਕਾਮਯਾਬ ਹੋ ਸਕੇ ਔਰ ਗਾਂਹ ਲੜਨ ਲਈ ਤਿਆਰ ਖੜੇ ਆਪਾਂ। ਇਸ ਲਈ ਮੈਂ ਮੀਟਿੰਗ ਨੂੰ ਸੇਜ
ਸਤਿਕਾਰਯੋਗ ਸੁਖਪਾਲ ਖਹਿਰਾ ਜੀ ਤੇ ਉਹਨਾਂ ਦੇ ਬੇਟੇ ਮਹਿਤਾਬ ਖਹਿਰਾ ਜੀ, ਮੇਰੇ ਭਾਈ ਰਾਹੁਲ ਭੱਟਲ ਜੀ, ਸੰਗਰੂਰ ਦੇ ਸਾਰੇ ਅਹੁਦੇਦਾਰ ਸਾਹਿਬਾਨ, ਸੀਨੀਅਰ ਲੀਡਰਸ ਤੇ ਕਾਂਗਰਸ ਪਾਰਟੀ ਦੇ ਇੱਥੇ ਆਏ ਸਪੋਰਟਰਸ ਸਾਹਿਬਾਨ ਦਾ ਮੈਂ ਸਵਾਗਤ ਕਰਦੀ ਹਾਂ। ਸਭ ਤੋਂ ਪਹਿਲਾਂ ਮੈਂ ਮਲੇਰਕੋਟਲੇ ਹਲਕੇ ਦੀ ਆਵਾਮ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਇਹਨਾਂ ਨੇ ਸੁਖਪਾਲ ਖਹਿਰਾ ਜੀ ਨੂੰ ਇੰਨੀ ਅੱਛੀ ਲੀਡ ਨਾਲ ਜਿਤਾਇਆ ਹੈ। ਖਾਸ ਤੌਰ ਤੇ ਮੈਂ ਸ਼ੁਕਰੀਆ ਅਦਾ ਕਰਨਾ ਚਾਹੁੰਦੀ ਹਾਂ ਆਪਦੇ ਮਲੇਰਕੋਟਲੇ ਸ਼ਹਿਰ ਦਾ, ਕਿਉਂਕਿ ਇਹਨਾਂ ਦਾ ਬਹੁਤ ਵੱਡਾ ਹੱਥ ਹੈ ਸੁਖਪਾਲ ਖਹਿਰਾ ਜੀ ਦੀ ਜਿੱਤ ਵਿੱਚ।
ਅੱਲਾਹ ਤਾਲਾ ਨੇ ਜੋ ਕੁਝ ਵੀ ਕੀਤਾ, ਉਹਦੀ ਮਰਜ਼ੀ ਹੈ। ਹੋ ਸਕਦਾ ਹੈ ਇਹਦੇ ਵਿੱਚ ਵੀ ਕੋਈ ਬਿਹਤਰੀ ਹੋਵੇ, ਇਸ ਲਈ ਸਾਨੂੰ ਮਾਯੂਸ ਨਹੀਂ ਹੋਣਾ ਚਾਹੀਦਾ। ਸੁਖਪਾਲ ਜੀ, ਤੁਸੀਂ ਅੱਜ ਸਾਡੇ ਵਿੱਚ
ਇਸ ਹਲਕੇ ਦੀ ਰਹਿਨੁਮਾ, ਮੇਰੀ ਤਾਂ ਭੈਣ ਹੈ ਵੱਡੀ, ਬੀਬੀ ਰਜ਼ੀਆ ਸੁਲਤਾਨਾ ਜੀ, ਉਹਨਾਂ ਦੀ ਬੇਟੀ ਨੌਸ਼ਾਦ ਜੀ, ਸਾਡੇ ਬਰਨਾਲੇ ਦੇ ਪ੍ਰਧਾਨ ਕਾਲਾ ਢਿੱਲੋਂ ਜੀ, ਕਮਾਲੂ ਜੀ, ਮਲੇਰਕੋਟਲੇ ਦੇ ਪ੍ਰਧਾਨ ਜੀ ਜਸਪਾਲ ਜੀ, ਮੰਚ ਤੇ ਸਾਰੇ ਕਾਂਗਰਸ ਪਾਰਟੀ ਦੇ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ ਲਈ ਦਿਨ ਰਾਤ ਇੱਕ ਕਰਕੇ ਲੜੇ ਜੁਝਾਰੂ ਫੌਜ, ਸਾਰੀ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ, ਸਾਰੀ ਹਾਜ਼ਰੀਨ, ਸ਼ੀਸ਼ ਝੁਕਾ ਕੇ ਫਤਿਹ ਬੁਲਾਉਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਫਤਵਾ ਭਾਵੇਂ ਆਪਣੇ ਹੱਕ 'ਚ ਨਹੀਂ ਆਇਆ, ਲੋਕਾਂ ਦਾ ਫਤਵਾ ਸਿਰ ਮੱਥੇ ਕਬੂਲ ਕਰਦੇ ਹਾਂ। ਕਾਰਨ ਬਹੁਤ ਸਾਰੇ ਰਹੇ, ਪਰ ਜਿਵੇਂ ਹਮੇਸ਼ਾ ਵੱਡੀ ਸੋਚ ਦਾ ਖਹਿਰਾ ਸਾਹਿਬ ਸਬੂਤ ਦਿੰਦੇ, ਉਹਨਾਂ ਨੇ ਹਲੇ ਵੀ ਕਿਹਾ ਵੀ ਸਾਨੂੰ ਜ਼ਿਆਦਾ ਨਿੱਟੀ ਗ੍ਰਿਟੀ ਜਾਣ ਦੀ ਲੋੜ ਨਹੀਂ ਹੈ, ਫਲਾਣੇ ਨੇ ਇਹ ਉਹ ਜੋ ਹੋ ਗਿਆ, ਆਪਾਂ ਆਪਣੇ ਕੰਨੀਓਂ ਮਿਹਨਤ ਕਰੀ।
ਦੇ ਨਾਲ ਚੋਣ ਲੜੀ ਹੈ ਜ਼ਿਲ੍ਹਾ ਸੰਗਰੂਰ ਦੀ, ਤੇ ਇਹਨੂੰ ਕਿਵੇਂ ਦੇਖਦੇ ਹੋ?
ਨਹੀਂ, ਬਸ ਮੈਂ ਤਾਂ ਅੱਜ ਧੰਨਵਾਦ ਕਰਨ ਆਇਆ ਸੀਗਾ ਔਰ ਪੋਜ਼ਿਟਿਵ ਨੋਟ ਇਹ ਆ ਕਿ ਮਲੇਰਕੋਟਲਾ ਤੋਂ ਕਾਂਗਰਸ ਦੀ ਜਿੱਤ ਹੋ ਗਈ ਹੈ। ਰਜ਼ੀਆ ਜੀ ਔਰ ਸਾਰਿਆਂ ਨੇ, ਟੀਮ ਨੇ ਬਹੁਤ ਮਦਦ ਕੀਤੀ। ਦੇਖੋ, ਮੈਂ ਆਪਣੀ ਇਲੈਕਸ਼ਨ ਨੂੰ ਇਮਾਨਦਾਰੀ ਨਾਲ ਲੜੀ ਹੈ। ਮੇਰਾ ਨੀਅਤ ਔਰ ਮੇਰਾ ਦਿਲ ਸਾਫ਼ ਹੈ, ਮੇਰੀ ਕੌਨਸ਼ੀਅੰਸ ਬਿਲਕੁਲ ਪਿਓਰ ਹੈ। ਨਾ ਮੈਂ ਕੋਈ ਸ਼ਰਾਬ ਵੰਡੀ, ਨਾ ਕੋਈ ਪੈਸਾ, ਨਾ ਮੈਂ ਕੋਈ ਕਿਸੇ ਨੂੰ ਦਬਾਇਆ, ਨਾ ਡਰਾਇਆ ਔਰ ਸਰਕਾਰੀ ਤੰਤਰ ਦਾ ਡਟ ਕੇ ਉਹਦਾ ਸਾਹਮਣਾ ਕੀਤਾ ਔਰ ਜਿੰਨੀ ਮੇਰੇ ਵਿੱਚ ਜਾਨ ਸੀ, ਮੁੱਦਿਆਂ ਤੇ ਆਧਾਰਿਤ ਸੰਗਰੂਰ ਦੇ ਵਿੱਚ ਆਣ ਕੇ ਮੈਂ ਲੋਕਾਂ ਨੂੰ ਐਜੂਕੇਟ ਕੀਤਾ। ਪੰਜਾਬ ਦੇ ਜਿਹੜੇ ਖੇਤੀ ਕਿਸਾਨੀ ਦੇ ਮੁੱਦੇ ਸੀ, ਜਿਹੜੇ ਪਛੜੇ ਹੋਏ ਵਰਗਾਂ ਦੇ, ਕਿਰਤੀਆਂ ਕਾਮਿਆਂ ਦੇ ਮੁੱਦੇ ਸੀ, ਗੈਰ ਪੰਜਾਬੀਆਂ ਦਾ ਜੋ ਕਾਨੂੰਨ ਬਣਨਾ ਚਾਹੀਦਾ, ਪਾਕਿਸਤਾਨ ਨਾਲ ਬਾਰਡਰ ਖੁੱਲ੍ਹਣਾ ਚਾਹੀਦਾ ਔਰ ਕਿਸ ਤਰ੍ਹਾਂ ਅਸੀਂ ਝੋਨੇ ਦੀ ਫਸਲ ਨੂੰ ਬਦਲ ਕੇ ਉਸੇ ਹੀ CCL limit ਚੋਂ ਦੂਸਰੀਆਂ ਸਾਉਣੀ ਦੀਆਂ ਫਸਲਾਂ ਲਿਆ ਸਕਦਾ, ਇਹ ਸਾਰੀਆਂ ਗੱਲਾਂ ਮੈਂ ਅੱਛੀਆਂ ਕੀਤੀਆਂ। ਪਰ ਕਈ ਵਾਰ ਕੀ ਹੁੰਦਾ ਕਿ ਹਲੇ ਇੰਡੀਆ ਦੀ ਡੈਮੋਕ੍ਰੇਸੀ ਚਰਨਿੰਗ ਪ੍ਰੋਸੈਸ ਆ। ਜਿਹੜੀਆਂ ਸਾਊਥ ਈਸਟ ਏਸ਼ੀਅਨ ਕੰਟਰੀਜ਼ ਆ ਨਾ ਜੀ, ਬੰਗਲਾਦੇਸ਼, ਪਾਕਿਸਤਾਨ, ਇੰਡੀਆ, ਸ੍ਰੀਲੰਕਾ, ਇਹਨਾਂ ਹਲੇ ਨਿਕਲ ਰਹੀਆਂ, ਗੁਜ਼ਰ ਰਹੀਆਂ। ਇਹ ਵਿਕਸਿਤ ਦੇਸ਼ਾਂ ਤੱਕ ਪਹੁੰਚਣ ਨੂੰ ਥੋੜ੍ਹਾ ਸਮਾਂ ਲੱਗੇਗਾ। ਪਰ ਇਹਨਾਂ ਹਾਲਾਤਾਂ ਵਿੱਚ ਜੋ ਵੀ ਸੀਗਾ, ਅਸੀਂ ਇਮਾਨਦਾਰੀ ਨਾਲ ਲੜੇ ਆ। ਜਿੱਤ ਹਾਰ ਉਸ ਪਰਮਾਤਮਾ ਵਾਹਿਗੁਰੂ ਦੇ ਹੱਥ ਵਿੱਚ ਆ। ਸਾਡੇ ਹੌਸਲੇ ਬੁਲੰਦ ਨੇ। ਅਸੀਂ ਪੰਜਾਬ ਦਾ ਇਨਫੈਕਟ ਅਸਲ ਜੰਗ ਹੁਣ ਸ਼ੁਰੂ ਹੋਇਆ ਵਾ। ਅਸੀਂ ਸੱਤ ਸੀਟਾਂ ਜਿੱਤਣ ਤੋਂ ਬਾਅਦ ਇਹ ਸਾਬਤ ਕਰਤਾ ਕਿ ਜਿਹੜਾ ਬੋਕਰ ਪਾਰਟੀ ਉਹ ਖਤਮ ਹੋ ਗਈ ਪੰਜਾਬ ਦੇ ਵਿੱਚ। ਦਿੱਲੀ ਵਿੱਚ ਉਹਨਾਂ ਨੇ ਸੱਤ ਦੀਆਂ ਸੱਤ ਹਰਾਤੀਆਂ ਇਹਨਾਂ ਨੂੰ, ਬੋਕਰ ਨੂੰ। ਔਰ ਕੇਜਰੀਵਾਲ ਦੀ ਹੁਣ ਕੋਈ ਉਹਦੀ ਕੋਈ ਵਿਚਾਰਧਾਰਾ ਉਹਦੀ ਕੋਈ ਰਹਿ ਨਹੀਂ ਗਈ। ਵੀਆਈਪੀ ਕਲਚਰ ਦੀ ਗੱਲ ਕਰਦੇ ਸੀ, ਉਹ ਉਹਨਾਂ ਨੇ ਆਪਣੇ ਵਾਅਦੇ ਤੋੜੇ। ਸਵਰਾਜ ਦੀ ਗੱਲ ਕਰਦੇ ਸੀ ਕਿ ਲੋਕਾਂ ਤੋਂ ਪੁੱਛ ਕੇ ਕੰਮ ਕਰਾਂਗੇ, ਉਹ ਵਾਅਦੇ ਤੋੜੇ। ਜਨ ਲੋਕਪਾਲ ਕਿਤੇ ਨਾ ਪੰਜਾਬ ਨਾ ਦਿੱਲੀ 'ਚ ਬਣਾ ਸਕੇ। ਇਸ ਕਰਕੇ ਮੈਨੂੰ ਲੱਗਦਾ ਕਿ ਨੈਕਸਟ ਜਿਹੜੀ ਲੜਾਈ ਹੋਊਗੀ 2027 'ਚ, ਉਹ ਰਿਵਾਈਵਲ ਆਫ ਪੰਥਕ ਫੋਰਸਸ ਔਰ ਕਾਂਗਰਸ ਪਾਰਟੀ ਔਰ ਕਿਤੇ ਨਾ ਕਿਤੇ ਬੀਜੇਪੀ, ਕਿਉਂਕਿ ਜਿਹੜਾ ਰਵਾਇਤੀ ਅਕਾਲੀ ਦਲ ਹੈ, ਇਹ ਵੀ 10 ਸੀਟਾਂ ਤੇ ਜ਼ਮਾਨਤ ਜ਼ਬਤ ਹੋ ਗਈ ਆ। ਹਾਲਾਂਕਿ ਇੱਕ ਸੀਟ ਜਿੱਤੇ ਨੇ, ਪਰ ਸਿੱਖ ਫੋਰਸਸ ਦੀ ਰੀਅਲਾਈਨਮੈਂਟ ਹੋਵੇਗੀ ਔਰ ਪੰਜਾਬ ਦੇ ਵਿੱਚ ਸਾਡੀ ਲੜਾਈ ਹੋਣਾ। ਇਸ ਕਰਕੇ ਮੇਰਾ ਇਹ ਮੰਨਣਾ ਵਾ ਕਿ ਜਿਹੜੇ ਆਪਣੀ ਲੀਡਰਸ਼ਿਪ ਨੂੰ ਮੈਂ ਕਹੂੰਗਾ ਕਿ ਪੰਥਕ ਫੋਰਸਸ ਨਾਲ ਕਿੱਦਾਂ ਆਪਾਂ ਮੁਕਾਬਲਾ ਕਰਨਾ, ਤਾਂ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਗੱਲ, ਪੰਜਾਬ ਦੇ ਮੁੱਦਿਆਂ ਦੀ ਗੱਲ, ਪੰਜਾਬੀਆਂ ਦੀ ਪੰਜਾਬੀਅਤ ਦੀ ਗੱਲ, ਸਿੱਖਾਂ ਦੀ ਗੱਲ ਜ਼ਰੂਰ ਕਰੀਏ, ਤਾਂ ਕਿ ਅਸੀਂ ਪੰਥਕ ਫੋਰਸਸ ਨਾਲ 2027 ਵਿੱਚ ਲੜ ਸਕੀਏ। ਸੋ ਮੈਂ ਇੱਕ ਵਾਰ ਫਿਰ ਸਾਰੇ ਸਮੂਹ ਸੰਗਰੂਰ ਦੇ ਲੋਕ ਸਭਾ ਵੋਟਰਸ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ।
ਤੁਸੀਂ ਇੱਕ ਵਾਹਿਦ ਉਹ ਲੀਡਰ ਹੋ ਕਾਂਗਰਸ ਦੇ ਜਿਨ੍ਹਾਂ ਨੇ ਆਪਣਾ ਦਬਦਬਾ ਆਪਣੇ ਹਲਕੇ ਦੇ ਵਿੱਚ ਦੁਬਾਰਾ ਕਾਇਮ ਰੱਖਿਆ, ਤੇ ਹੁਣ ਜਿਵੇਂ ਸਾਰੀ ਗੱਲ ਤਾਂ ਆ ਗਈ ਹੈ ਇਹਨਾਂ ਦੀ ਜਿਹੜੀ ਚੋਣ ਦੀ ਹੈ, ਹੁਣ ਅਗਲਾ ਪੜਾਅ ਜਿਹੜਾ ਹੈ, ਜਿਹੜਾ ਪੰਚਾਇਤੀ ਚੋਣਾਂ ਦਾ ਆ ਰਿਹਾ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਇਹ ਸਭ ਤੋਂ ਪਹਿਲਾਂ ਤਾਂ ਮੈਂ ਕਹਾਂਗੀ, ਜਿਹੜੀ ਵੀ ਇਹ ਜਿੱਤ ਦਾ ਸਿਹਰਾ ਹੈ, ਆਮ ਜਨਤਾ ਦੇ ਉੱਪਰ ਹੈ। ਲੋਕਾਂ ਨੇ ਇਹ ਸਾਨੂੰ ਜਿੱਤ ਦਿਲਾਈ ਆ, ਲੋਕਾਂ ਨੇ ਲੀਡ ਦਿਲਾਈ ਹੈ, ਜੋ ਮਲੇਰਕੋਟਲਾ ਸ਼ਹਿਰ ਤੋਂ ਮਿਲੀ ਸਾਨੂੰ, ਸਾਡੇ ਹਲਕੇ ਤੋਂ ਮਿਲੀ। ਉਹਦਾ ਮੈਂ ਧੰਨਵਾਦ ਪਹਿਲਾਂ ਤਾਂ ਕਰਦੀ ਹਾਂ ਸਾਰਿਆਂ ਦਾ ਕਿ ਉਹਨਾਂ ਨੇ ਸਾਡਾ ਸਾਥ ਦਿੱਤਾ ਔਰ ਸਾਨੂੰ ਇੰਨੀ ਵੱਡੀ ਤਾਦਾਦ ਨਾਲ ਲੀਡ ਦਿੱਤੀ। ਦੂਸਰਾ, ਤੁਸੀਂ ਹੁਣ ਪੰਚਾਇਤਾਂ ਦੀ ਗੱਲ ਕਰ ਰਹੇ ਹੋ, ਪੰਚਾਇਤਾਂ ਆਈਆਂ ਆਉਣਗੀਆਂ ਤਾਂ ਪੰਚਾਇਤਾਂ ਵੀ ਲੜਾਂਗੇ ਅਸੀਂ, ਸਾਰੇ ਇਕਜੁੱਟ ਹੋ ਕੇ ਲੜਾਂਗੇ ਔਰ ਇਨਸ਼ਾਅੱਲਾ ਜਿੱਤਾਂਗੇ ਵੀ।
ਸ਼ਾਹ ਜੀ, ਤੁਸੀਂ ਬੜੀ ਮਿਹਨਤ ਕੀਤੀ ਹੈ, ਇਹ ਮਿਹਨਤ ਨੂੰ ਤੁਸੀਂ ਕਿਵੇਂ ਦੇਖਦੇ ਹੋ?
देखिए, पहले तो मैं अल्लाह मियाँ का तहे दिल से शुक्रिया अदा करना चाहती हूँ, क्योंकि ये जीत जो मुमकिन हुई है ना, अल्लाह मियाँ की वजह से हुई है। और जो मेरे मलेरकोटले हलके के लोग और जो शहर के ख़ास तौर पे लोग हैं, उन्होंने सुखपाल खैरा जी को बहुत इज्जत दे के उन्हें जिताया है। मैं उन सब का बहुत शुक्रिया अदा करती हूँ।